ਤਰਨਤਾਰਨ ਦੇ ਅੰਮ੍ਰਿਤਸਰ ਬਾਈਪਾਸ ਚੌਂਕ ਉੱਪਰ ਮ੍ਰਿਤਕ ਮਹਿੰਦਰ ਸਿੰਘ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਮਹਿੰਦਰ ਸਿੰਘ ਦੀ ਮ੍ਰਿਤਕ ਦੇਹ ਚੌਂਕ ਵਿੱਚ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਬਾਰੇ ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਪਤਨੀ ਨੇ ਕਿਹਾ ਕਿ ਮੇਰੇ ਪਤੀ ਦਾ ਪੈਸਿਆਂ ਦੇ ਲੈਣ ਦੇਣ ਕਰਕੇ ਮੁਹੱਲੇ ਦੇ ਤਿਲਕ ਰਾਜ ਨਾਲ ਝਗੜਾ ਹੋਇਆ ਸੀ, ਜਿਸ ਤੇ ਤਿਲਕ ਰਾਜ ਨੇ ਉਹਨਾਂ ਦੀ ਕੁੱਟਮਾਰ ਕੀਤੀ ਤੇ ਦਾੜ੍ਹੀ ਦੇ ਵਾਲ ਪੁੱਟੇ ਸਨ, ਜਿਸ ਕਰਕੇ ਮੇਰੇ ਪਤੀ ਇਹ ਅਪਮਾਨ ਸਹਿਣ ਨਾ ਕਰ ਸਕੇ ਅਤੇ ਉਹਨਾਂ ਦੀ ਮੌਤ ਹੋ ਗਈ। ਮ੍ਰਿਤਕ ਦੀ ਲੜਕੀ ਨੇ ਕਿਹਾ ਕਿ ਅਸੀਂ ਇਸ ਸਬੰਧ ਵਿੱਚ ਪੁਲਿਸ ਨੂੰ ਵੀ ਦਰਖਾਸਤ ਕੀਤੀ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ।
ਤਾਂ ਉਹਨਾਂ ਨੇ ਪਤਾ ਨਹੀਂ ਕੋਈ ਝਗੜਾ ਸੀ ਤੇ ਉਹਨਾਂ ਨੇ ਇਸ ਕਰਕੇ ਉਹਨਾਂ ਦੀ ਦਾੜੀ ਪੁੱਟੀ, ਉਹਨਾਂ ਨੂੰ ਅਟੈਕ ਹੋ ਗਿਆ ਤਾਂ ਅੱਜ ਡੈਥ ਹੋ ਗਈ।
ਪੁਲਿਸ ਨੇ ਕੋਈ ਸੁਣਵਾਈ ਕਾਰਵਾਈ ਕੀਤੀ?
ਕੋਈ ਨਹੀਂ, ਪੁਲਿਸ ਨੇ ਸੁਣਵਾਈ ਕੀਤੀ, ਕੋਈ ਨਹੀਂ ਆਇਆ। ਕਿ ਉੱਤੇ ਪਰਚਾ ਹੋਵੇ, ਸਾਨੂੰ ਇਨਸਾਫ ਮਿਲੇ।
ਇਸ ਬਾਰੇ ਜਦੋਂ ਤਿਲਕ ਰਾਜ ਕੌਂਸਲਰ ਵਾਰਡ ਨੰਬਰ ਅੱਠ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਉੱਤੇ ਸਾਰੇ ਲੱਗੇ ਦੋਸ਼ਾਂ ਨੂੰ ਨਕਾਰਿਆ। ਇਸ ਮੌਕੇ ਤੇ ਪੁੱਜੇ ਡੀਐਸਪੀ ਸਵਿੰਦਰ ਸਿੰਘ ਨੇ ਕਿਹਾ ਕਿ ਅਸੀਂ ਪਰਿਵਾਰ ਵਾਲਿਆਂ ਨੂੰ ਕਿਹਾ ਹੈ ਕਿ ਇਸ ਦਾ ਪੋਸਟਮਾਰਟਮ ਕਰਵਾਓ, ਜੋ ਵੀ ਮਾਮਲਾ ਸਾਹਮਣੇ ਆਵੇਗਾ ਉਸ ਤਹਿਤ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰੇ ਵੱਲੋਂ ਤਾਂ ਮੈਂ ਤੇ ਇਹਨਾਂ ਨੂੰ ਅੱਜ ਜਾ ਕੇ ਰਿਕੁਐਸਟ ਕੀਤੀ ਹੈ, ਮੈਂ ਵੀ ਪੋਸਟਮਾਰਟਮ ਕਰਾਓ, ਜੋ ਵੀ ਇਹ ਹਸਪਤਾਲ ਤੋਂ ਆਇਆ ਪੋਸਟਮਾਰਟਮ ਕਰਾਉਣ, ਜੋ ਵੀ ਇਹ 'ਚ ਆਏਗਾ ਉਹਦੇ ਮੁਤਾਬਕ ਕਾਰਵਾਈ ਕਰ ਦਿਆਂਗੇ, ਅਸੀਂ ਤਾਂ ਨਾ ਹੀ ਨਹੀਂ ਕਰਦੇ। ਨਹੀਂ ਨਹੀਂ, ਅਸੀਂ ਪਿਛਲੇ ਦਿਨ ਜਿਹੜੀ ਹੈਗੀ ਜਿਹੜਾ ਇਹਨਾਂ ਦਾ ਮੁਹੱਲੇ ਦੇ ਵਿੱਚ ਜਿਹੜੀ ਵੀ ਕੋਈ ਗੱਲ ਹੋਈ ਸੀ ਉਹਦੇ ਬਾਰੇ ਅਸੀਂ ਮੁਹੱਲੇ 'ਚ ਜਾ ਕੇ ਵੈਰੀਫਾਈ ਕੀਤੀ ਸੀ, ਜੋ ਵੀ ਹੈ ਮੁਹੱਲੇ ਦੇ ਲੋਕਾਂ ਨੇ ਹੀ ਜਿਹੜਾ ਹੈਗਾ ਲਿਖ ਕੇ ਇਹਨਾਂ ਦਾ ਰਾਜੀਨਾਮਾ ਕੰਪਰੋਮਾਈਜ਼ ਕਰਵਾਇਆ, ਉਹ 'ਚ ਸਾਨੂੰ ਕੋਈ ਨਹੀਂ ਹੈਗਾ।
ਬਿਊਰੋ ਰਿਪੋਰਟ, ਖਬਰ ਹਰਪਲ ਡਾਟ ਕਾਮ, ਤਰਨਤਾਰਨ।